punjab ਦੇ ਬਹੁਤੇ ਨੌਜਵਾਨ ਆਪਣੇ ਸੁਨਹਿਰੀ ਭਵਿੱਖ ਲਈ ਵਿਦੇਸ਼ਾਂ ਦਾ ਰੁਖ ਕਰਦੇ ਨੇ, ਪਰੰਤੂ ਕਈ ਨੌਜਵਾਨ ਵਿਦੇਸ਼ ਦੀ ਧਰਤੀ ਤੇ ਪਹੁੰਚ ਕੇ ਮੌਤ ਦੇ ਮੂੰਹ 'ਚ ਚਲੇ ਜਾਂਦੇ ਨੇ ਤੇ ਸਮੇਂ-ਸਮੇਂ ਤੇ ਪੰਜਾਬੀ ਮੁੰਡਿਆਂ ਦੀਆਂ ਆਉਂਦੀਆਂ ਅਜਿਹੀਆਂ ਖਬਰਾਂ ਦਿਲ ਨੂੰ ਝੰਜੋੜ ਕੇ ਰੱਖ ਦਿੰਦੀਆਂ ਨੇ। ਅਜਿਹਾ ਹੀ ਇੱਕ ਹੋਰ ਮਾਮਲਾ hoshiarpur ਦੇ ਹਲਕਾ garhshankar ਅਧੀਨ ਆਉਂਦੇ ਪਿੰਡ ਗੋਲੀਆਂ ਤੋਂ ਸਾਹਮਣੇ ਆਇਆ ਹੈ, ਜਿੱਥੋਂ ਦੇ ਰਹਿਣ ਵਾਲੇ ਇੱਕ 26 ਸਾਲਾਂ ਦੇ ਮੁੰਡੇ ਪਰਮਦੀਪ ਸਿੰਘ ਦੀ ਭੇਤ ਭਰੇ ਹਾਲਾਤਾਂ 'ਚ ਵਿਦੇਸ਼ ਦੀ ਧਰਤੀ ਤੇ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਜਿਵੇਂ ਹੀ ਉਕਤ ਨੌਜਵਾਨ ਦੀ ਮੌਤ ਦੀ ਖਬਰ ਪਿੰਡ 'ਚ ਪਹੁੰਚੀ ਤਾਂ ਪਿੰਡ 'ਚ ਸੋਗ ਦੀ ਲਹਿਰ ਦੌੜ ਗਈ। ਨੌਜਵਾਨ ਦੇ ਤਾਇਆ ਅਵਤਾਰ ਸਿੰਘ ਅਤੇ ਭੈਣ ਦਲਵੀਰ ਕੌਰ ਨੇ ਪਿੰਡ ਵਾਸੀਆਂ ਦੀ ਹਾਜ਼ਰੀ 'ਚ ਦੱਸਿਆ ਕਿ ਪਰਮਦੀਪ ਸਿੰਘ ਸਾਲ 2023 ਦੇ ਨਵੰਬਰ ਮਹੀਨੇ 'ਚ ਰੁਜ਼ਗਾਰ ਦੀ ਭਾਲ 'ਚ saudi arb ਗਿਆ ਸੀ ਤੇ ਉੱਥੇ ਡਰਾਈਵਰੀ ਦਾ ਕੰਮ ਕਰਦਾ ਸੀ। ਉਹਨਾਂ ਦੱਸਿਆ ਕਿ ਬੀਤੇ ਦਿਨ ਉਹਨਾਂ ਨੂੰ ਫੋਨ ਤੇ ਪਰਮਦੀਪ ਸਿੰਘ ਦੀ ਮੌਤ ਦੀ ਖਬਰ ਮਿਲੀ। ਉਹਨਾਂ ਦੱਸਿਆ ਕਿ ਪਰਮਦੀਪ ਦੇ ਮਾਤਾ-ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਇਸ ਮੌਕੇ ਪੀੜਤ ਪਰਿਵਾਰ ਨੇ ਭਾਰਤ ਸਰਕਾਰ ਤੋਂ ਉਕਤ ਨੌਜਵਾਨ ਦੀ ਮ੍ਰਿਤਕ ਤੇ ਵਾਪਸ ਭਾਰਤ ਲਿਆਉਣ ਦੀ ਮੰਗ ਕੀਤੀ ਹੈ ਤਾਂ ਜੋ ਇੱਥੇ ਉਸ ਦਾ ਅੰਤਿਮ ਸੰਸਕਾਰ ਕੀਤਾ ਜਾ ਸਕੇ। garhshankar ਤੋਂ hoshiarpur news ਦੇ ਨਾਲ ਸੰਜੀਵ ਕੁਮਾਰ ਦੀ ਰਿਪੋਰਟ।
ਨਾਂ ਜਸਵਿੰਦਰ ਕੌਰ ਆ, ਮੇਰੇ ਚਾਚਾ ਜੀ ਦਾ ਬੇਟਾ ਆ ਅਤੇ ਪਰਮਦੀਪ ਸਿੰਘ ਥਿੰਦ ਆ ਅਤੇ ਉਹ 30 ਨਵੰਬਰ ਨੂੰ 2023 ਨੂੰ ਗਿਆ ਸੀ saudi arb ਨੂੰ ਅਤੇ ਉਹਦੀ ਹੁਣ ਡੈੱਡ ਬੋਡੀ ਦਾ ਸਾਨੂੰ ਪਤਾ ਲੱਗਾ ਵੀ ਉਹਦੀ ਉੱਥੇ death ਹੋ ਗਈ ਆ। ਡੈੱਡ ਬੋਡੀ ਸਾਨੂੰ, ਅਸੀਂ ਸਰਕਾਰ ਦੇ ਅੱਗੇ ਅਪੀਲ ਕਰਦੇ ਹਾਂ ਕਿ ਡੈੱਡ ਬੋਡੀ ਸਾਡੀ ਬੱਚੇ ਦੀ ਸਾਨੂੰ ਮਿਲਣੀ ਚਾਹੀਦੀ ਆ। ਅਸੀਂ ਆਪਣੇ ਹੱਥੀਂ ਉਹਦਾ ਸਾਰਾ ਕੁਛ ਕਾਰਜ ਉਹਦਾ ਕਰੀਏ। ਸਰਕਾਰ ਅੱਗੇ ਵਾਰ-ਵਾਰ ਇਹੀ ਅਪੀਲ ਅਸੀਂ ਕਰਦੇ ਹਾਂ। ਸਾਡੇ ਬੱਚੇ ਦਾ ਕੁਛ ਹਜੇ ਪਤਾ ਨਹੀਂ ਲੱਗਦਾ ਹੈਗਾ ਕਿਹੜੀ ਕੰਪਨੀ 'ਚ ਆ, ਕਿੱਥੇ ਹੈਗਾ ਆ। ਸਾਨੂੰ ਜਲਦੀ ਤੋਂ ਜਲਦੀ ਪਤਾ ਕਰਕੇ ਦੱਸਿਆ ਜਾਵੇ ਡੈੱਡ ਬੋਡੀ ਸਾਡੇ।
ਕਿੰਨਾ ਚਿਰ ਹੋ ਗਿਆ ਸੀ ਗਏ ਨੂੰ?
ਹਾਂਜੀ, 7 ਮਹੀਨੇ ਹੋ ਗਏ ਆ ਜੀ ਗਏ ਨੂੰ।
death ਕਿੱਥੋਂ ਪਤਾ ਲੱਗਿਆ ਜੀ ਕਿੱਦਾਂ?
ਹਾਂਜੀ, death ਦਾ ਤਾਂ ਹੁਣ ਸਾਨੂੰ ਤਾਂ ਫੋਨ ਆਇਆ ਸੀ ਜੀ। ਹਾਂਜੀ, ਅਤੇ ਹੁਣ ਬਾਕੀ ਕਾਰਵਾਈ ਜਦੋਂ ਹੋਊਗੀ ਸਾਰੀ ਫੇਰ ਹੀ ਪਤਾ ਲੱਗੂਗਾ ਉਹਨਾਂ ਦੇ ਕੋਲੋਂ ਜੀ।
ਮੇਰਾ ਨਾਮ ਦਲਵੀਰ ਕੌਰ ਆ। ਮੇਰੇ ਚਾਚਾ ਜੀ ਦਾ ਮੁੰਡਾ ਨਾ 30 ਨਵੰਬਰ ਨੂੰ ਸਾਡੇ ਘਰੋਂ saudi arb ਨੂੰ ਗਿਆ ਸੀ। ਉੱਥੇ ਜਾ ਕੇ ਸਾਨੂੰ ਨਹੀਂ ਪਤਾ ਕੀ ਕਾਰਨ ਹੋਇਆ ਆ ਅਤੇ ਉਹਨਾਂ ਦੀ death ਹੋ ਗਈ। ਪਰਸੋਂ ਰਾਤੀ ਸਾਨੂੰ ਰਾਤ ਦੇ 11:30 ਵਜੇ ਫੋਨ ਆਇਆ ਕਿ ਉਹਨਾਂ ਦੀ death ਹੋ ਗਈ ਆ। ਸਾਨੂੰ ਬਹੁਤ ਪਰੇਸ਼ਾਨੀ ਆ। ਸਾਡੀ ਡੈੱਡ ਬੋਡੀ ਸਾਡੇ ਕੋਲ ਪਹੁੰਚਣੀ ਚਾਹੀਦੀ ਅਤੇ ਅਸੀਂ ਉਹਦੇ ਜਿਹੜੇ ਆਤਮ ਕਿਰਿਆ ਨਾ ਅਖੀਰਲੀ ਅਸੀਂ ਆਪਣੇ ਹੱਥੀਂ ਕਰਨੀ ਚਾਹੁੰਦੇ ਹਾਂ।
ਮੈਂ ਅਵਤਾਰ ਸਿੰਘ, ਮੇਰਾ ਭਤੀਜਾ ਪਰਮਦੀਪ ਸਿੰਘ ਦੂਜਾ 30 ਨਵੰਬਰ ਨੂੰ ਗਿਆ ਸੀ saudi arb. ਉੱਥੇ ਜਾ ਕੇ ਉਹ ਸਾਨੂੰ ਕਿਸੇ ਦਾ ਫੋਨ ਆਇਆ ਵੀ ਉਹਦੀ death ਹੋ ਗਈ ਆ। ਅਸੀਂ ਹੁਣ ਸਰਕਾਰ ਤੋਂ ਬੇਨਤੀ ਕਰਦੇ ਹਾਂ ਕਿ ਉਹਦੀ ਡੈੱਡ ਬੋਡੀ ਇੱਥੇ ਭੇਜੀ ਜਾਵੇ ਤਾਂ ਅਸੀਂ ਉਹਦਾ ਆਪਣੇ ਹੱਥੀਂ ਕਿਰਿਆ ਕਰਮ ਕਰ ਲਈਏ।
ਵਿੱਚ ਕੌਣ ਕੌਣ ਹੈਗਾ ਜੀ?
ਉਹਦੇ ਘਰ ਵਿੱਚ ਇਕੱਲਾ ਮੇਰਾ ਭਤੀਜਾ ਸੀ, ਉਹਦੀ ਮਾਂ ਦੀ ਵੀ death ਹੋ ਗਈ ਆ। ਉਹਦੀ ਘਰ ਵਾਲੀ ਲੜ ਕੇ ਪਹਿਲਾਂ ਹੀ ਚਲੇ ਗਈ ਸੀ ਅਤੇ ਉਹ ਇਕੱਲਾ ਹੀ ਸੀ ਅਤੇ ਡਿਪਰੈਸ਼ਨ 'ਚ ਆਇਆ, ਪਤਾ ਨਹੀਂ ਕੋਈ ਪਤਾ ਨਹੀਂ ਹੈ ਕੀ ਗੱਲ ਹੋਈ ਕੀ ਨਹੀਂ।
ਡਿਪਰੈਸ਼ਨ 'ਚ ਸੀ?
ਬਾਕੀ ਹੋਰ ਸਾਨੂੰ ਕੱਲ੍ਹ ਰਾਤ ਪਤਾ ਲੱਗਾ ਸੀ, ਕਿਸੇ ਮੁੰਡੇ ਦਾ ਫੋਨ ਆਇਆ ਸੀ ਅਤੇ ਫਿਰ ਉਹ ਕੱਲ੍ਹ ਦੁਪਹਿਰੇ ਵੀ ਗਿਆ, ਪਰ ਇੱਥੇ ਦੋ ਸਾਊਦੀ ਅਰਬ ਛੁੱਟੀ ਆ ਅਤੇ ਤੁਹਾਨੂੰ ਐਤਵਾਰ ਨੂੰ ਫਿਰ ਅਸੀਂ ਦੱਸਾਂਗੇ ਕੀ ਹੁੰਦਾ ਕੀ ਨਹੀਂ।
ਪਤਾ ਕਦੋਂ ਲੱਗਾ ਤੁਹਾਨੂੰ?
ਸਾਡੇ ਕੋਲ ਨੰਬਰ ਕੋਈ ਹੈ ਨਹੀਂ।
ਕੀ ਕਿਸੇ ਸਮਾਜ ਸੇਵਕ ਦਾ ਫੋਨ ਆਇਆ ਉੱਥੋਂ ਤੁਹਾਨੂੰ?
ਹਾਂ, ਕੋਈ ਸਮਾਜ ਸੇਵਕ ਦਾ ਫੋਨ ਆਇਆ ਅਤੇ ਉਹ ਕਹਿੰਦਾ ਵੀ ਇੱਦਾਂ ਤੁਹਾਡੀ death ਹੋ ਗਈ ਆ ਅਤੇ ਅਸੀਂ ਤੁਹਾਡੀ help ਕਰਾਂਗੇ, ਵੀ ਤੁਹਾਨੂੰ ਦੱਸਾਂਗੇ, ਦੋ ਛੁੱਟੀਆਂ, ਛੁੱਟੀਆਂ ਦੇ ਬਾਅਦ ਗੱਲ ਕਰਾਂਗੇ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਡੈੱਡ ਬੋਡੀ ਇੱਥੇ ਪਹੁੰਚਣੀ ਚਾਹੀਦੀ ਆ, ਅਸੀਂ ਉਹਦੇ ਆਪਣੇ ਹੱਥੀਂ ਕਾਰਿਆਕਰਮ ਕਰ ਲਈਏ। ਸਾਊਦੀ ਅਰਬ ਸੀ, ਅਰਬ ਦੀ ਸਾਊਦੀ ਅਰਬ ਕੰਪਨੀ ਕੰਟਰੀ।
ਕਿੰਨਾ ਟਾਈਮ ਹੋ ਗਿਆ ਸੀ?
7 ਮਹੀਨੇ ਹੋ ਗਏ ਨੂੰ ਸੀਗੇ, 30 ਨਵੰਬਰ ਨੂੰ ਗਿਆ ਸੀ।
ਤੇ ਕੀ ਕੰਮ ਕਰਦਾ ਸੀ ਵੈਸੇ?
ਕੀ ਕੰਮ, ਡਰਾਈਵਰੀ ਕਰਦਾ ਸੀ, ਗੱਡੀ ਚਲਾਉਂਦਾ ਸੀ।
ਕੰਮ ਕਾਰ ਦੱਸਦਾ ਸੀ ਵਧੀਆ ਸੀ?
ਕੰਮ ਕਾਰ ਕਹਿੰਦਾ ਵਧੀਆ ਸੀ, ਠੀਕ ਸੀ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.